ਜਦੋਂ ਤੱਕ ਅਕਾਲੀ ਕਹਾਉਣ ਵਾਲਿਆਂ ਵਿੱਚ ਪੰਥਕ ਕਣੀ ਸੀ ਤਾਂ ਗੱਲ ਹੋਰ ਸੀ। ਉਹ ਅਕਾਲੀ ਕਹਿੰਦੇ ਹੁੰਦੇ ਸੀ ਕਿ ਪੰਥ ਜੀਵੇ ਮੈਂ ਮਰਾਂ। ਉਹਨਾਂ ਦੇ ਮਨਾਂ ਦੇ ਵਿੱਚ ਪੰਥਕ ਜਜ਼ਬਾ ਹੁੰਦਾ ਸੀ। ਉਹਨਾਂ ਉੱਪਰ ਰਾਜਸੀ ਤਾਕਤ ਦੀ ਲਾਲਸਾ ਭਾਰੂ ਨਹੀਂ ਸੀ ਹੁੰਦੀ, ਜਾਂ ਇਉਂ ਕਹਿ ਲਈਏ ਜਦੋਂ ਪੰਥਕ ਰਾਜਨੀਤੀ ਵਪਾਰ ਨਹੀਂ ਸੀ ਹੁੰਦੀ, ਜਦੋਂ ਸ਼੍ਰੋਮਣੀ ਕਮੇਟੀ ਦੀ ਮੈਂਬਰੀ ਇੱਕ ਸੇਵਾ ਹੁੰਦੀ ਸੀ। ਐਸੇ ਸਮਿਆਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਉੱਪਰ ਪੰਜ ਪ੍ਰਧਾਨੀ ਜੁਗਤ ਵਿੱਚ ਕੀਤੇ ਜਾਣ ਵਾਲੇ ਫੈਸਲੇ ਵੀ ਕੌਮੀ ਹਿੱਤ ਵਿੱਚ ਹੁੰਦੇ ਸੀ। ਉਹਨਾਂ ਫੈਸਲਿਆਂ ਦੇ ਵਿੱਚ ਕੌਮੀ ਭਾਵਨਾਵਾਂ ਦੀ ਸ਼ਮੂਲੀਅਤ ਹੁੰਦੀ ਸੀ। ਇਸੇ ਕਰਕੇ ਪਹਿਲੇ ਸਮਿਆਂ ਵਿੱਚ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਉਣ ਵਾਲੇ ਹਰ ਇੱਕ ਸੁਨੇਹੇ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਸੀ। ਜਦੋਂ ਤੋਂ ਰਾਜਨੀਤਿਕਾਂ ਨੇ ਸ਼੍ਰੋਮਣੀ ਕਮੇਟੀ ਅਤੇ ਤਖਤ ਸਾਹਿਬਾਨ ਦੀ ਦੁਰਵਰਤੋਂ ਆਰੰਭ ਕਰ ਦਿੱਤੀ ਤਾਂ ਉਹਨਾਂ ਨੇ ਆਪਣਾ ਬੇੜਾ ਗਰਕ ਤਾਂ ਕੀਤਾ ਹੀ, ਨਾਲ ਸਿੱਖ ਕੌਮ ਦੀਆਂ ਇਹਨਾਂ ਸੰਸਥਾਵਾਂ ਦਾ ਵੀ ਨਾ ਪੂਰੇ ਜਾਣ ਵਾਲਾ ਨੁਕਸਾਨ ਕਰ ਦਿੱਤਾ ਹੈ। ਪਿਛਲੇ 2 ਦਹਾਕਿਆਂ ਤੋਂ ਤਾਂ ਅਕਾਲ ਤਖਤ ਸਾਹਿਬ ਦੇ ਮੁਖੀਆਂ ਨੇ ਪੰਥਕ ਵਿਸ਼ਿਆਂ ਤੇ ਡੰਗ ਟਪਾਊ ਨੀਤੀ ਹੀ ਅਪਣਾਈ ਹੋਈ ਹੈ। ਅਕਾਲੀ ਦਲ ਦੀ ਛਤਰ ਛਾਇਆ ਹੇਠ ਉਹਨਾਂ ਵੱਲੋਂ ਪੰਥ ਵਿਰੋਧੀਆਂ ਦੀਆਂ ਨੀਤੀਆਂ ਲਾਗੂ ਕਰਦਿਆਂ ਬਹੁਤ ਸਾਰੇ ਪੱਖਪਾਤੀ ਕੰਮ ਕੀਤੇ ਗਏ ਹਨ। ਅਫਸੋਸ ਦੀ ਗੱਲ ਹੈ ਕਿ ਆਉਂਦੀਆਂ ਪੀੜ੍ਹੀਆਂ ਵਾਸਤੇ ਅੱਜ ਦਾ ਦੌਰ ਕੋਈ ਮਾਣ ਕਰਨ ਵਾਲਾ ਨਹੀਂ ਹੋ ਸਕਣਾ। ਅਕਾਲ ਤਖਤ ਸਾਹਿਬ ਮਹਾਨ ਹੈ, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਅਕਾਲ ਤਖਤ ਬੰਦਿਆਂ ਕਰਕੇ ਨਹੀਂ, ਸਗੋਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਬਖਸ਼ੇ ਮੀਰੀ ਪੀਰੀ ਦੇ ਸਿਧਾਂਤ ਕਰਕੇ ਮਹਾਨ ਹੈ। ਸਿਧਾਂਤ ਦੀ ਮਹਾਨਤਾ ਬਰਕਰਾਰ ਰਹਿ ਸਕੇ, ਇਸ ਲਈ ਅੱਜ ਵੱਡੇ ਕਦਮ ਚੁੱਕਣ ਦੀ ਲੋੜ ਹੈ। ਅਕਾਲ ਤਖਤ ਸਾਹਿਬ ਕੇਵਲ ਅਕਾਲੀਆਂ ਦਾ ਤਖਤ ਨਾ ਰਹਿ ਕੇ ਸਮੁੱਚੇ ਸਿੱਖ ਪੰਥ ਦਾ ਕਿਵੇਂ ਬਣੇ, ਇਹ ਰਾਜਸੀ ਚੁੰਗਲ ਤੇ ਸਰਕਾਰੀ ਵਿਉਂਤ ਵਿੱਚੋਂ ਕਿਵੇਂ ਬਾਹਰ ਆਵੇ, ਇਸ ਬਾਰੇ ਸੋਚਣ ਦੀ ਲੋੜ ਹੈ।